ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨਾ ਬੁਰਾ ਹਾਲ ਹੈ। ਇੱਥੇ ਤਾਂ ਮੰਨ ਕੇ ਚੱਲੋ ਜੇ ਮੀਂਹ ਪੈਂਦਾ ਤੇ ਲੋਕੀ ਗਿਰ ਜਾਂਦੇ ਨੇ ਇਹਦੇ ਵਿੱਚ।
ਬਸ ਜੀ, 15 ਦਿਨ ਹੋਏ ਨਹੀਂ, ਦੇਖ ਲਓ। ਪੁੱਛਾ ਅਸੀਂ ਮੇਅਰ ਸਾਹਿਬ ਨੂੰ ਪੁੱਛੋ, ਐਮਐਲਏ ਸਾਹਿਬ ਨੂੰ ਪੁੱਛੋ, 15 ਕੀ 20 ਦਿਨ ਹੋ ਗਏ।
ਇਹ ਆਪ ਖਾ ਰਹੇ ਨੇ, ਕੀ ਬਣਾਉਣਗੇ? ਨਾ ਦੱਸਣਾ, ਖਾਈ ਜਾਂਦੇ ਨੇ, ਕੁਝ ਨਹੀਂ ਬਣਾ ਰਹੇ। ਆ ਮਾੜੇ ਜਿਹੀ ਲੁੱਕ ਪਾਣੀ, ਬਾਕੀ ਪੈਸੇ ਘਰ।
ਭਾਜੀ, ਬੁਰਾ ਹਾਲ ਹੈ, ਸਰਕਾਰਾਂ ਸੁੱਤੀਆਂ ਪਈਆਂ ਨੇ, ਸੜਕਾਂ ਦੇ ਇੰਨੇ ਟੋਏ ਪਏ ਹੈ ਕਿ ਗੱਡੀਆਂ ਥੜ ਥੜ ਵੱਜਦੀਆਂ ਨੇ।
ऑटो मेरा खुद का ऑटो वहाँ पे पलटा, मेरे को चोटें लगी, सारी लगी।
1000-1200 ਦਾ ਡੇਲੀ ਆ, ਉਹ ਟੁੱਟ ਗਿਆ, ਇਹ ਟੁੱਟ ਗਿਆ, ਬੁਰੇ ਹਾਲ ਬੰਕੇ ਦਿਹਾੜੇ। ਕੋਈ ਨਹੀਂ ਕੋਈ ਸੁਣਦਾ, ਕਿਸੇ ਨੇ ਨਹੀਂ ਸੁਣਨੀ ਹੈਗੀ।
ਇਹਨਾਂ 'ਚ ਕੋਈ ਠੀਕ ਨਹੀਂ, ਉਹਨਾਂ ਦੇ ਕਾਗਜ਼ਾਂ 'ਚ ਸ਼ੱਕ ਦੀ ਠੀਕ ਹੋ ਗਏ ਹੋਣਗੇ, ਪਰ ਹਜੇ ਤੱਕ ਰੋਡ ਤੇ ਕੋਈ ਨਹੀਂ ਸਹੀ ਹੋਈ ਸੜਕ ਜੀ।
ਜੇ ਕਿਸੇ ਨੂੰ ਮਾੜੀ ਮੋਟੀ ਸਲਿੱਪ ਡਿਸਕ ਦੀ ਪ੍ਰੋਬਲਮ ਹੈ, ਇੱਥੇ ਆ ਕੇ ਉਹਨੇ ਮਰ ਹੀ ਜਾਣਾ ਜੀ। ਉਹ ਟੋਏ ਭਰਨ ਨਾਲ ਸਰ ਕੀ ਹੋਏਗਾ? ਮੀਂਹ ਪਏਗੀ, ਪਹਿਲੇ ਮੀਂਹ ਦੇ ਨਾਲ ਉਹ ਜਿੱਦਾਂ ਪਾਣੀ ਖੜੇਗਾ, ਉਹ ਸਾਰੀ ਸੜਕ ਫਿਰ ਤੋਂ ਟੁੱਟ ਜਾਣੀ ਹੈ।
ਦਿੱਲੀ ਅੰਮ੍ਰਿਤਸਰ ਨੈਸ਼ਨਲ Highway ਤੇ ਮੌਜੂਦ ਹਾਂ, ਜਿੱਥੇ ਅੱਜ ਤੋਂ ਕਹੀਏ ਤਾਂ 20-25 ਦਿਨ ਪਹਿਲਾਂ ਨੈਸ਼ਨਲ Highway ਦੇ ਆਫੀਸਰਸ ਨੇ ਇੱਕ ਵਾਅਦਾ ਕੀਤਾ ਸੀਗਾ Ludhiana ਵਾਸੀਆਂ ਦੇ ਨਾਲ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਇਹ ਪੂਰੀ ਰੋਡ ਜਿਹੜੀ ਹੈ ਠੀਕ ਕਰ ਦਿਆਂਗੇ। ਹਾਲਾਂਕਿ ਉਸ ਤੋਂ ਬਾਅਦ ਬਰਸਾਤਾਂ ਵੀ ਸ਼ੁਰੂ ਹੋਈਆਂ, ਪਾਣੀ ਵੀ ਆਇਆ, ਲੇਕਿਨ ਉਸ ਦੇ ਬਾਵਜੂਦ ਨੈਸ਼ਨਲ Highway ਦੀ ਤਸਵੀਰ ਕਿਤੇ ਵੀ ਬਦਲਦੀ ਹੋਈ ਨਜ਼ਰ ਨਹੀਂ ਆ ਰਹੀ। ਬੇਸ਼ੱਕ ਇੱਥੇ ਇੱਕ ਬਹਾਨਾ ਦਿੱਤਾ ਜਾ ਸਕਦਾ ਹੈ ਕਿ ਬਰਸਾਤਾਂ ਹੋਣ ਕਾਰਨ ਜਿਹੜਾ ਕੰਮ ਨਹੀਂ ਹੋ ਪਾਇਆ, ਪਰ ਤੁਹਾਨੂੰ ਦੱਸ ਦਈਏ ਕਿ ਨੈਸ਼ਨਲ Highway ਨੇ ਇੱਥੇ ਤਿੰਨ ਵੱਡੇ ਵਾਅਦੇ ਕੀਤੇ ਸੀਗੇ। ਇੱਕ ਪੈਚ ਵਰਕ, ਜਿੱਥੇ ਜਿੱਥੇ ਟੋਏ ਨੇ ਉੱਥੇ ਉੱਥੇ ਪੈਚ ਵਰਕ ਕਰਵਾ ਕੇ ਜਿਹੜਾ ਹੈ ਛੱਡਿਆ ਜਾਏਗਾ। ਦੂਸਰਾ, ਇਸ ਰੋਡ ਦੇ ਵਿੱਚ ਡਿਵਾਈਡਰ ਦਿੱਤਾ ਜਾਏਗਾ ਤਾਂ ਜੋ ਉਧਰੋਂ ਤਾਜਪੁਰ ਰੋਡ ਵਾਲੇ ਪਾਸਿਓਂ, ਟਿੱਬਾ ਰੋਡ ਵਾਲੇ ਪਾਸਿਓਂ ਆਉਣ ਵਾਲੀ ਟ੍ਰੈਫਿਕ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਅਤੇ ਤੀਸਰੀ ਸਭ ਤੋਂ ਬੜੀ ਗੱਲ ਕਹੀ ਗਈ ਸੀ ਕਿ ਇਹ ਜਿਹੜੀ ਰੋਡ ਹੈ, ਇਹ ਤੁਸੀਂ ਜਿਹੜੀ ਗੰਦਗੀ ਦੇ ਨਾਲ, ਪਾਣੀ ਦੇ ਨਾਲ, ਕੂੜੇ ਦੇ ਨਾਲ ਭਰੀ ਹੋਈ ਦੇਖ ਰਹੇ ਹੋ, ਇਹ ਸਾਰਾ ਕੂੜਾ ਹਟਾਉਣ ਦੀ ਗੱਲ ਕੀਤੀ ਗਈ ਸੀ ਔਰ ਇਹਨੂੰ ਪੱਕਾ ਕਰਨ ਦੀ ਗੱਲ ਕੀਤੀ ਗਈ ਸੀ, ਪਰ ਇੱਥੇ ਕੁਝ ਵੀ ਅਜਿਹਾ ਦਿਖਾਈ ਨਹੀਂ ਦੇ ਰਿਹਾ। ਤੁਸੀਂ ਇੱਥੇ ਦੇਖ ਸਕਦੇ ਹੋ, ਨਾ ਹੀ ਇੱਥੋਂ ਕੂੜਾ ਚੱਕਿਆ ਗਿਆ, ਨਾ ਹੀ ਇੱਥੋਂ ਇਹ ਗੰਦਾ ਪਾਣੀ ਜਿਹੜਾ ਉਹ ਹਟਾਇਆ ਗਿਆ। ਉਸੇ ਤਰ੍ਹਾਂ ਦੇ ਨਾਲ ਸੀਵਰੇਜ ਦਾ, ਬਰਸਾਤ ਦਾ ਪਾਣੀ, ਪੁਲ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਦੇ ਉੱਤੇ ਜਾ ਰਿਹਾ, ਸੜਕਾਂ ਦੇ ਵਿੱਚ ਟੋਏ ਨੇ ਔਰ ਗੰਦਗੀ ਦਾ ਆਲਮ ਇਹ ਹੈ ਕਿ ਇੱਥੋਂ ਅਗਰ ਕਹੀਏ ਕਿ ਇੱਕ ਪਲਾਸਟਿਕ ਦਾ ਲਿਫਾਫਾ ਵੀ ਨੈਸ਼ਨਲ Highway ਨੇ ਇੱਥੋਂ ਨਹੀਂ ਹਟਾਇਆ। ਉਸੇ ਤਰ੍ਹਾਂ ਗੰਦਗੀ ਦੇ ਢੇਰ ਨੇ, ਉਸੇ ਤਰ੍ਹਾਂ ਟੋਏ ਨੇ ਔਰ ਉਸੇ ਤਰ੍ਹਾਂ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ ਔਰ ਲੋਕ ਉਸ ਵਾਅਦੇ ਨੂੰ ਯਾਦ ਕਰ ਰਹੇ ਨੇ ਕਿ ਜਦੋਂ ਨੈਸ਼ਨਲ ਹਾਈਵੇ ਇੱਥੇ ਵਾਅਦਾ ਕਰਕੇ ਗਈ ਸੀ ਕਿ ਆਖਰ 15 ਦਿਨਾਂ ਦੇ ਵਿੱਚ ਇਹ ਸੜਕ ਬਣਾ ਦੇਵਾਂਗੇ। ਨੈਸ਼ਨਲ ਹਾਈਵੇ 15 ਦਿਨ 'ਚ ਇਹ ਕਰਕੇ ਗਈ ਸੀ ਵਾਅਦਾ ਵੀ ਇੱਥੋਂ ਪਾਣੀ ਵੀ ਹਟਾ ਦਾਂਗੇ, ਕੂੜਾ ਵੀ ਚੱਕ ਦਾਂਗੇ ਤੇ ਟੋਏ ਵੀ ਭਰ ਦਾਂਗੇ। ਭਰ ਕੇ ਅੱਜ 25 ਦਿਨ ਤੋਂ ਉੱਤੇ ਹੋ ਗਿਆ।
ਇਹ ਤੁਹਾਡੇ ਸਾਹਮਣੇ ਹੀ ਹੈ ਜੀ ਕਿੰਨਾ ਬੁਰਾ ਹਾਲ ਆ। ਇੱਥੇ ਤਾਂ ਮੰਨ ਕੇ ਚੱਲੋ ਜੇ ਮੀਂਹ ਪੈਂਦਾ ਤੇ ਲੋਕੀ ਗਿਰ ਜਾਂਦੇ ਨੇ ਇਹਦੇ ਵਿੱਚ। ਇੱਥੇ ਬਹੁਤ ਬੁਰਾ ਹਾਲ ਆ ਜੀ, ਨਾ ਪ੍ਰਸ਼ਾਸਨ ਕੋਈ ਇਹਦਾ ਦੇਖਦਾ ਆ ਨਾ ਕੁਛ।
ਨੈਸ਼ਨਲ ਹਾਈਵੇ ਵਾਅਦਾ ਕਰਕੇ ਗਈ ਸੀ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਇਹ ਸੜਕਾਂ ਠੀਕ ਕਰ ਦਿਆਂਗੇ, ਠੀਕ ਹੋਈਆਂ ਜਾਂ ਇੱਥੇ ਕੋਈ ਟੋਇਆ ਭਰਿਆ?
ਇਹ ਤਾਂ ਉਸ ਤੋਂ ਵੀ ਜ਼ਿਆਦਾ ਖਰਾਬ ਹੋ ਗਈਆਂ ਜੀ। ਆ ਥੋੜਾ ਜਿਹਾ ਅੱਗੇ ਜਾ ਕੇ ਦੇਖ ਲਓ, ਮਿੱਟੀ ਪਾ ਕੇ ਗਏ ਆ ਬਸ, ਉਸ ਤੋਂ ਬਾਅਦ ਕੁਛ ਨਹੀਂ ਕੀਤਾ ਇਹਨਾਂ ਨੇ।
ਨਹੀਂ, ਮਿੱਟੀ ਦੇ ਨਾਲ ਇਹ ਸੜਕਾਂ, ਇਹ ਟੋਏ ਰਹਿ ਜਾਣਗੇ?
ਨਾ ਨਾ, ਇੱਥੇ ਤਾਂ ਪਾਈ ਨਹੀਂ ਜੀ, ਇੱਥੇ ਤਾਂ ਬਿਲਕੁਲ ਨਹੀਂ ਪਾਈ। ਉਹ ਅੱਗੇ ਪਾਈ ਆ ਥੋੜੀ ਜਿਹੀ, ਉਹ ਦੇਖੋ ਮੋਟਰਸਾਈਕਲ ਵਾਲਾ ਗਿਰਨ ਲੱਗਾ ਸੀ, ਉਹ ਦੇਖੋ ਉੱਧਰ। ਬੁਰੇ ਹਾਲ ਨੇ ਜੀ ਇੱਥੇ ਤਾਂ, ਬਸ ਤੁਹਾਡੇ ਸਾਹਮਣੇ ਹੀ ਆ ਜੋ ਆ।
ਹਾਲਾਤ ਕਿਉਂ ਨਹੀਂ ਬਦਲਦੇ? ਆਪਾਂ ਬਹਾਨਾ ਬਰਸਾਤਾਂ ਨੂੰ ਦੇ ਸਕਦੇ ਹਾਂ, ਇੱਥੇ ਤਾਂ ਕੱਲਾ ਪੈਚ ਵਰਕ ਹੀ ਕਰਨਾ ਸੀ, ਟੋਏ ਹੀ ਭਰਨੇ ਸੀਗੇ।
ਬਸ ਤੁਹਾਨੂੰ ਪਤਾ ਹੀ ਹੈ ਜੀ ਸਰਕਾਰਾਂ ਦੇ ਹਾਲ, ਕੀ ਕਹਿ ਸਕਦੇ ਆ ਜੀ ਹੁਣ।
ਕਿੰਨੀ ਕੁ ਤਕਲੀਫ ਹੈ ਇਧਰੋਂ ਨਿਕਲਣ?
ਬਹੁਤ ਜ਼ਿਆਦਾ ਤਕਲੀਫ ਆ ਜੀ। ਦੇਖੋ ਸਾਰੇ ਫੈਕਟਰੀ ਦੇ ਆਉਣ ਜਾਣ ਵਾਲੇ ਵਰਕਰ ਨੇ, ਸਾਰੀ ਲੇਬਰ ਏਰੀਆ ਆ, ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਊਗਾ। ਸਵੇਰੇ ਸ਼ਾਮ ਬੱਚਿਆਂ ਨੂੰ ਸਕੂਲਾਂ ਤੋਂ ਲੈ ਕੇ ਆਣਾ, ਕੰਮ ਤੇ ਜਾਣਾ, ਬਹੁਤ ਬੁਰਾ ਹਾਲ ਆ ਜੀ।
ਤੇ ਲੋਕ ਵੀ ਸ਼ਿਕਾਇਤ ਕਰਦੇ ਹੋਏ ਨਜ਼ਰ ਆ ਰਹੇ ਹੈ। ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਇੱਥੇ NHAI ਵਾਲਿਆਂ ਦੀ ਕਲਾਸ ਵੀ ਲਗਾਈ ਗਈ ਸੀ, ਲੇਕਿਨ ਉਸ ਲਗਾਈ ਗਈ ਡਾਂਟ ਦਾ ਨੈਸ਼ਨਲ ਹਾਈਵੇ ਦੇ ਉੱਤੇ ਕੋਈ ਵੀ ਅਸਰ ਦਿਖਾਈ ਨਹੀਂ ਦੇ ਰਿਹਾ। ਇੱਥੇ ਡਿਵਾਈਡਰ ਬਣਾਉਣਾ, ਸੜਕ ਨੂੰ ਡਿਵਾਈਡ ਕਰਨਾ, ਪਾਰਟੀਸ਼ਨ ਬਣਾਉਣਾ ਤਾਂ ਬੜੀ ਦੂਰ ਦੀ ਗੱਲ ਹੈ, ਇੱਥੇ ਸੜਕਾਂ ਦੇ ਟੋਏ ਤੱਕ ਨਹੀਂ ਭਰੇ ਗਏ ਔਰ ਸਭ ਤੋਂ ਬੜੀ ਗੱਲ ਗੰਦਗੀ ਦੇ ਢੇਰ ਉਸੇ ਤਰ੍ਹਾਂ ਨੈਸ਼ਨਲ ਹਾਈਵੇ ਦੇ ਉੱਤੇ ਲੱਗੇ ਹੋਏ ਨਜ਼ਰ ਆ ਰਹੇ ਹੈ ਔਰ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈ। ਬਰਸਾਤਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਇੱਥੇ ਸਿੱਧੀ ਸਿੱਧੀ NHAI ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਆਫੀਸਰਸ ਦੀ ਲਾਪਰਵਾਹੀ ਤੁਸੀਂ ਕਹਿ ਸਕਦੇ ਹੋ, ਉਹਨਾਂ ਦੀ ਸ਼ਰੇਆਮ ਇੱਥੇ ਲਾਪਰਵਾਹੀ ਹੈ, ਜਿਨ੍ਹਾਂ ਵੱਲੋਂ ਨਾ ਤਾਂ ਸੜਕਾਂ ਦੇ ਉੱਤੋਂ ਗੰਦਾ ਪਾਣੀ, ਨਾ ਕੂੜਾ ਚੱਕਿਆ ਗਿਆ ਅਤੇ ਨਾ ਹੀ ਇੱਥੇ ਸੜਕ ਦੇ ਵਿੱਚ ਡਿਵਾਈਡਰ ਬਣਾਏ ਗਏ। ਹੋਰ ਸਭ ਕੁਝ ਛੱਡ ਦਿਓ, ਇਧਰਲੇ ਪਾਸੇ ਇਹ ਜਿਹੜੀ ਲੇਨ ਹੈ ਪਾਣੀ ਦੇ ਨਾਲ ਭਰੀ ਹੋਈ ਤੁਹਾਨੂੰ ਹੋਦ ਦਿਖਾ ਰਹੇ ਹਾਂ, ਇੱਥੋਂ ਵੀ ਜਿਹੜਾ ਪਾਣੀ ਨਹੀਂ ਹਟਾਇਆ ਗਿਆ, ਇਹ ਉਸੇ ਤਰ੍ਹਾਂ ਗੰਦਾ ਪਾਣੀ ਇੱਥੇ ਜਮ੍ਹਾਂ ਹੈ। ਔਰ ਸੋਚ ਸਕਦੇ ਹੋ ਕਿ ਇੱਥੇ ਜਿਹੜੇ ਨਿਕਲਣ ਵਾਲੇ ਲੋਕ ਹੈ ਉਹਨਾਂ ਨੂੰ ਕਿੰਨੀ ਤਕਲੀਫ ਇੱਥੋਂ ਹੁੰਦੀ ਹੋਏਗੀ। ਰੋਜ਼ ਜਿਹੜੇ ਨਿਕਲਦੇ ਨੇ ਲੋਕ ਕਿੰਨੀ ਤਕਲੀਫ ਨਾਲ ਇੱਥੋਂ ਨਿਕਲ ਰਹੇ ਨੇ। ਇਹ ਪੂਰੀ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੂਰੀ ਨੈਸ਼ਨਲ ਹਾਈਵੇ ਦਾ ਇਹੀ ਇੱਥੇ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਜਿਹੜਾ ਬਿਨਾਂ ਗਿਰੇ ਬਿਨਾਂ ਰੁਕੇ ਨਹੀਂ ਜਾ ਸਕਦਾ। ਇੱਥੇ ਜਿਹੜੇ ਆਮ ਲੋਕ ਰੋਜ਼ ਨਿਕਲ ਰਹੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਥੇ ਆਖਰ ਹਾਲਾਤ ਕੀ ਬਣੇ ਹੋਏ ਨੇ ਔਰ ਜਿਹੜੇ ਦੂਸਰੇ ਪਾਸਿਓਂ ਆ ਰਹੇ ਨੇ ਲੋਕ ਉਹਨਾਂ ਨੂੰ ਕਿੰਨੀ ਦਿੱਕਤਾਂ ਔਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਖਰ NHAI national highway ਕਦੋਂ ਇਹਨਾਂ ਚੀਜ਼ਾਂ ਦਾ ਹੱਲ ਕਰੇਗੀ ਔਰ ਕਿੱਥੇ ਉਹਨਾਂ ਦਾ ਉਹ ਵਾਅਦਾ ਚਲਾ ਗਿਆ ਜਿਸ ਵਾਅਦੇ ਦੀ ਉਹ ਗੱਲ ਕਰਦੇ ਸੀਗੇ। ਵੀਰਾ ਜੀ, ਕੀ ਹਾਲਾਤ ਬਣੇ ਹੋਏ ਆ ਨੈਸ਼ਨਲ Highway ਦੇ? ਕੋਈ ਸੁਧਾਰ ਹੋਇਆ ਸੜਕਾਂ ਦਾ?
ਕੋਈ ਸੁਧਾਰ ਨਹੀਂ ਹੋਇਆ ਯਾਰ, ਤੁਹਾਡੇ ਸਾਹਮਣੇ ਆ ਕਿੰਨੇ ਟੋਏ ਆ, ਟ੍ਰੈਫਿਕ ਇੰਨੀ ਆ, ਕੀ ਕਰੂਗਾ ਬੰਦਾ?
ਤੇ ਟੋਇਆਂ ਦਾ ਕੀ ਹਾਲ ਆ ਔਰ ਅਗਰ ਕਹੀਏ ਤਾਂ ਸੜਕ 'ਚ ਪੈਚ ਵਰਕ ਹੋਇਆ?
ਸਾਰੀਆਂ ਸੜਕਾਂ ਦਾ ਬੁਰਾ ਬੁਰਾ ਹਾਲ ਆ, ਸਾਰੀਆਂ ਸੜਕਾਂ, ਸਾਡੇ ਰੋਡਾਂ ਦਾ ਬੁਰਾ ਹਾਲ ਆ।
ਤਾਂ ਸਾਰੀਆਂ ਸੜਕਾਂ ਦਾ ਇੱਥੇ ਬੁਰਾ ਹਾਲ ਹੈ ਔਰ ਹਾਲਾਤ ਇਹ ਨੇ ਕਿ ਇੱਥੇ ਜਿਹੜੇ ਲੋਕ ਨੇ ਉਹ ਪ੍ਰੋਪਰ ਨਿਕਲ ਵੀ ਨਹੀਂ ਸਕਦੇ ਔਰ ਹਾਲਾਤ ਪੂਰੇ ਰੋਡ ਦੇ ਇਹੀ ਬਣੇ ਹੋਏ ਨਜ਼ਰ ਆ ਰਹੇ ਨੇ ਕਿ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ, ਬੁਰਾ ਹਾਲ ਹੈ। ਵੀਰੇ ਜੀ, ਕੀ ਹਾਲਾਤ?
ਸੜਕਾਂ ਦਾ ਭਾਜੀ ਬਹੁਤ ਬੁਰਾ ਹਾਲ ਹੈ ਯਾਰ। ਸਾਰੀ ਸੜਕਾਂ ਟੁੱਟੀਆਂ ਪਿਆ ਭਾਜੀ, ਬਹੁਤ ਬੁਰਾ ਹਾਲ ਹੈ।
ਇਹ ਤਾਂ ਕਹਿ ਰਹੇ ਸੀਗੇ ਕਿ ਅੱਜ ਤੋਂ 20-25 ਦਿਨ ਪਹਿਲਾਂ ਕਿ 15 ਦਿਨਾਂ 'ਚ ਠੀਕ ਕਰਤਾ।
ਨਹੀਂ ਭਾਜੀ, ਏਡੇ ਏਡੇ ਟੋਏ ਪਏ ਯਾਰ, ਬੁਰਾ ਹਾਲ ਹੈ ਸੜਕਾਂ ਦਾ ਭਾਜੀ। ਸਾਡੇ ਆਟੋ ਪਲਟਣ ਨੂੰ ਜਾਂਦੇ ਆ ਸਾਡੇ, ਬੁਰਾ ਹਾਲ ਹੈ ਭਾਜੀ ਸੜਕਾਂ ਦਾ।
ਕੋਈ ਕਿਤੇ ਪੈਚ ਵਰਕ ਜਾਂ ਕੋਈ ਟੋਇਆ ਭਰਿਆ ਹੋਵੇ?
ਨਾ ਨਾ, ਹਾਲੇ ਤੱਕ ਕੋਈ ਟੋਆ ਨਹੀਂ ਭਰਿਆ ਭਾਜੀ, ਬਹੁਤ ਬੁਰਾ ਹਾਲ ਹੈ।
ਜਿਹੜੇ ਲੋਕ ਇੱਥੋਂ ਤੁਸੀਂ ਰੋਜ਼ ਹੈ ਨਾ ਸਵਾਰੀਆਂ ਲੈ ਕੇ ਜਾਂਦੇ ਹੋਵੋਗੇ, ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਕਾਰਨ?
ਭਾਜੀ ਸਵਾਰੀ ਤੇ ਕਹਿੰਦਾ ਮੇਰਾ ਕਮਰ ਟੁੱਟ ਗਿਆ, ਕਹਿੰਦਾ ਕੋਈ ਕਹਿੰਦਾ ਮੇਰਾ ਭੈਣ ਭਾਈ ਕਮਰ 'ਚ ਦਰਦ ਹੋ ਗਿਆ, ਬਹੁਤ ਦਿੱਕਤ ਹੈ ਭਾਜੀ।
ਤੇ ਇੱਥੇ ਜਿਹੜੇ ਕੰਮ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਵੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ, ਪਰ ਨਹਾਈ ਹੈ ਕਿ ਗੱਲ ਸੁਣ ਹੀ ਨਹੀਂ ਰਹੀ ਜਾਂ ਇਹ ਕਹੀਏ ਕਿ ਕੁੰਭਕਰਨੀ ਨੀਂਦ ਦੇ ਵਿੱਚ ਇਸ ਟਾਈਮ ਨੈਸ਼ਨਲ Highway ਅਥਾਰਟੀ ਨਜ਼ਰ ਆ ਰਹੀ ਹੈ। ਔਰ ਇਧਰਲੇ ਹਾਲਾਤ ਤੁਹਾਨੂੰ ਅਗਰ ਦਿਖਾਈਏ, ਰੋਂਗ ਸਾਈਡ ਤੋਂ ਆਉਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੈ ਔਰ ਜਿਹੜੇ ਨੈਸ਼ਨਲ Highway ਤੇ ਚੱਲ ਰਹੇ ਹੈ ਉਹਨਾਂ ਦਾ ਵੀ ਬੁਰਾ ਹਾਲ ਹੈ ਕਿ ਸੜਕਾਂ ਜਿਹੜੀਆਂ ਨੇ ਟੁੱਟੀਆਂ ਹੋਈਆਂ ਨੇ। ਸੜਕਾਂ ਦਾ
ਬਹੁਤ ਬੁਰਾ ਹਾਲ ਆਏਗਾ ਜੀ ਸੜਕਾਂ ਦਾ ਇੱਥੇ।
ਕੋਈ ਸੁਣਵਾਈ ਹੋ ਰਹੀ ਹੈ?
ਕੋਈ ਸੁਣਵਾਈ ਨਹੀਂ ਜੀ। ਆਮ ਆਦਮੀ ਪਾਰਟੀ ਦਾ ਐਮਐਲਏ ਇੱਥੇ ਦਾ, ਮੇਅਰ ਇੱਥੇ ਦੀ, ਕੋਈ ਸੁਣਵਾਈ ਨਹੀਂ ਹੈਗੀ ਕਿ ਕੌਣ ਇੱਥੇ। ਕੋਈ ਰੋਡ ਦਾ ਹਾਲ ਦੇਖ ਲਓ ਕੀ ਹਾਲ ਨੇ।
ਇਹ ਤਾਂ ਕਹਿੰਦੇ ਸੀਗੇ ਅੱਜ ਤੋਂ 20-25 ਦਿਨ ਪਹਿਲਾਂ ਕਿ ਆਪਾਂ 15 ਦਿਨਾਂ ਦੇ ਵਿੱਚ ਵਿੱਚ ਇਹ ਸੜਕ ਬਣਾ।
ਸਾਈਡ ਕਰ ਲਾਂਗੇ। ਬਾਅਦ ਜੀ 15 ਦਿਨ ਹੋਏ ਨਹੀਂ, ਦੇਖ ਲਓ, ਪੁੱਛਾਂ ਅਸੀਂ ਮੇਅਰ ਸਾਹਿਬ ਨੂੰ ਪੁੱਛੋ, ਐਮਐਲਏ ਸਾਹਿਬ ਨੂੰ ਪੁੱਛੋ, 15 ਕੀ 20 ਦਿਨ ਹੋ ਗਏ, 6-6 ਮਹੀਨੇ ਹੋ ਗਏ, ਸੜਕ ਬਣੀ ਨਹੀਂ ਹੈਗੀ ਅਜੇ ਤੱਕ।
ਟੋਏ ਭਰੇ ਆ, ਘੱਟੋ ਘੱਟ ਟੋਏ ਹੀ ਭਰੇ।
ਉਹ ਟੋਏ ਭਰਨ ਨਾਲ ਸਰ ਕੀ ਹੋਏਗਾ? ਮੀਂਹ ਪਏਗੀ, ਪਹਿਲੇ ਮੀਂਹ ਦੇ ਨਾਲ ਉਹ ਜਿੱਦਾਂ ਪਾਣੀ ਖੜੇਗਾ, ਉਹ ਸਾਰੀ ਸੜਕ ਫਿਰ ਤੋਂ ਟੁੱਟ ਜਾਣੀ ਹੈ।
ਹਾਲਾਤ, ਤੁਸੀਂ ਰੋਜ਼ ਨਿਕਲਦੇ ਹੋ, ਕਿੰਨੀ ਕੁ ਦਿੱਕਤ ਹੁੰਦੀ ਹੈ?
ਬਹੁਤ ਪਰੇਸ਼ਾਨੀ ਹੈ ਜੀ। ਜੇ ਕਿਸੇ ਨੂੰ ਮਾੜੀ ਮੋਟੀ ਸਲਿੱਪ ਡਿਸਕ ਦੀ ਪ੍ਰੋਬਲਮ ਹੈ, ਇੱਥੇ ਆ ਕੇ ਉਹਨੇ ਮਰ ਹੀ ਜਾਣਾ ਜੀ।
ਹਾਲਾਤ ਇੰਨੇ ਜ਼ਿਆਦਾ ਬੁਰੇ ਨੇ ਕਿ ਜਿਹੜੇ ਇੱਥੋਂ ਨਿਕਲਣ ਵਾਲੇ ਲੋਕ ਨੇ ਉਹ ਇੱਥੇ ਦੁਹਾਈ ਦਿੰਦੇ ਹੋਏ ਨਿਕਲ ਰਹੇ ਨੇ ਕਿ ਇੱਥੋਂ ਜਾਣ ਲਈ ਜਿਹੜਾ ਰਸਤਾ ਕੋਈ ਸਵਸਥ ਬੰਦਾ ਹੋਵੇ, ਸਰੀਰਕ ਤੌਰ ਤੇ ਜਿਹੜਾ ਸੁਖੀ ਹੈ, ਉਹੀ ਲੰਘ ਸਕਦਾ ਹੈ। ਦੂਸਰਾ ਬੰਦਾ ਤਾਂ ਆਪਣੇ ਲੱਕ ਤੜਵਾ ਕੇ ਹੀ ਨਿਕਲੂਗਾ। ਕੀ ਹਾਲ ਆ ਬਾਬਾ?
ਕੋਈ ਹਾਲ ਨਹੀਂ, ਟੁੱਟੀਆਂ ਸੜਕਾਂ, ਕੋਈ ਪੁੱਛ ਗਿੱਛ ਹੀ ਨਹੀਂ ਹੈਗੀ, ਪੁੱਛ ਹੀ ਨਹੀਂ ਰਿਹਾ ਕੋਈ, ਕੋਈ ਬੰਦਾ ਨਹੀਂ ਇੱਥੇ ਪੁੱਛ ਰਿਹਾ। ਅੰਨੀ ਬਿੰਦੀ ਕੁੱਤੇ ਲੱਗਦੇ ਪਏ ਆ। ਹਾਲ ਹੈ ਸੜਕਾਂ ਦਾ, ਕਿੱਥੋਂ ਮਰਜ਼ੀ ਜਾ ਕੇ ਵੇਖੋ, ਬਹੁਤ ਗੰਦੀ ਸਮੱਸਿਆ, ਬਹੁਤ ਜਗਦੀ। ਇੰਜ ਕਰ ਦਾਂਗੇ, ਉਹ ਕਰ, ਕੋਈ ਵੀ ਕੁਛ ਕਰ ਰਿਹਾ।
ਇਹ ਤਾਂ ਕਹਿੰਦੇ ਸੀਗੇ ਅਸੀਂ 15 ਦਿਨਾਂ 'ਚ ਸਾਰੀ ਸੜਕ ਬਣਾ ਦਿਆਂਗੇ।
ਇਹ ਆਪ ਖਾ ਰਹੇ ਨੇ, ਕੀ ਬਣਾਉਣਗੇ? ਤੇ ਮੈਂ ਦੱਸਣਾ, ਖਾਈ ਜਾਂਦੇ ਨੇ, ਕੁਛ ਨਹੀਂ ਬਣਾ ਰਹੇ। ਆ ਮਾੜੇ ਜਿਹੀ ਲੁੱਕ ਪਾਣੀ, ਬਾਕੀ ਪੈਸੇ ਘਰ, ਕੁਛ ਨਹੀਂ ਬਣਾ ਰਹੇ।
ਅੱਛਾ, ਤੁਸੀਂ ਰੋਜ਼ ਕੰਮ ਕਰਦੇ ਹੋ ਆਟੋ ਦਾ, ਤੁਹਾਨੂੰ ਕਿੰਨੀ ਕੁ ਦਿੱਕਤ
ਸਾਨੂੰ ਬਹੁਤ ਜ਼ਿਆਦਾ ਰੋਜ਼ ਨੁਕਸਾਨ ਹੈ। 1000-1200 ਦਾ ਡੇਲੀ ਆ, ਉਹ ਟੁੱਟ ਗਿਆ, ਇਹ ਟੁੱਟ ਗਿਆ, ਬੁਰੇ ਹਾਲ ਬਾਂਕੇ ਦਿਹਾੜੇ। ਕੋਈ ਨਹੀਂ ਕੋਈ ਸੁਣਦਾ, ਕਿਸੇ ਨੇ ਨਹੀਂ ਸੁਣਨੀ ਹੈਗੀ।
ਤਾਂ ਇੱਥੇ ਆਮ ਲੋਕ ਜਿਹੜੇ ਨਿਕਲ ਰਹੇ ਨੇ, ਉਹਨਾਂ ਨੂੰ ਤਾਂ ਤਕਲੀਫ ਹੈ, ਔਰ ਜਿਹੜੇ ਇੱਥੇ ਆਟੋ ਚਲਾ ਰਹੇ ਨੇ ਜਾਂ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਹੈ ਇੱਥੇ ਕੰਮ ਦਾ ਨੁਕਸਾਨ, ਉਹਨਾਂ ਦੀਆਂ ਗੱਡੀਆਂ ਦਾ ਨੁਕਸਾਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੀ ਹਾਲਾਤ ਹੈ ਬਾਬਾ ਜੀ ਸੜਕਾਂ ਦੇ?
ਭਾਜੀ, ਬੁਰਾ ਹਾਲ ਹੈ। ਸਰਕਾਰਾਂ ਸੁੱਤੀਆਂ ਪਈਆਂ ਨੇ। ਸੜਕਾਂ ਦੇ ਇੰਨੇ ਟੋਏ ਪਏ ਹੈ ਕਿ ਗੱਡੀਆਂ ਥੜ ਥੜ ਵੱਜਦੀਆਂ ਨੇ ਗੱਡੀ।
ਅੱਛਾ, ਨੈਸ਼ਨਲ ਹਾਈਵੇ ਕਹਿ ਕੇ ਗਈ ਸੀਗੀ ਅੱਜ ਤੋਂ 25 ਦਿਨ ਪਹਿਲਾਂ ਕਿ ਅਸੀਂ ਸਾਰੀਆਂ ਸੜਕਾਂ ਠੀਕ ਕਰ ਦਾਂਗੇ, ਕੋਈ ਠੀਕ ਹੋਈ?
ਇਹਨਾਂ 'ਚ ਕੋਈ ਠੀਕ ਨਹੀਂ। ਉਹਨਾਂ ਦੇ ਕਾਗਜ਼ਾਂ 'ਚ ਸ਼ੱਕ ਦੀ ਠੀਕ ਹੋ ਗਈਆਂ ਹੋਣਗੀਆਂ, ਪਰ ਹਜੇ ਤੱਕ ਰੋਡ ਤੇ ਕੋਈ ਨਹੀਂ ਸਹੀ ਹੋਈ ਸੜਕ ਜੀ।
ਅੱਛਾ, ਇੱਧਰਲੇ ਪਾਸਿਓਂ ਨਾ ਦੂਜੇ ਪਾਸਿਓਂ ਟ੍ਰੈਫਿਕ ਕੱਢਣ ਲਈ ਕਿਹਾ ਸੀਗਾ, ਡਿਵਾਈਡਰ ਬਣਾਵਾਂਗੇ, ਇੱਕ ਸੜਕ ਦੇ ਦੋ ਹਿੱਸੇ ਕਰਾਂਗੇ, ਹੋਏ?
ਤੇ ਬਿਲਕੁਲ ਤੁਹਾਡੇ ਸਾਹਮਣੇ ਸ਼ਰੇਆਮ ਦਿਖਦਾ ਪਿਆ ਜੀ, ਇਹ ਤਾਂ ਝੂਠਿਆਂ ਦੀ ਪੰਡ ਹੈ ਜੀ। ਕਿਸੇ ਨੇ ਨਹੀਂ ਬਣਾਇਆ ਕਿ ਕਹਿ ਕੇ ਚਲੇ ਗਏ ਹੈ ਜੀ।
ਕਹਿ ਕੇ ਚਲੇ ਗਏ ਆ। ਗੰਦਗੀ ਦਾ ਕੀ ਹਾਲ ਆ ਸੜਕ?
ਗੰਦਗੀ ਦੇਖੋ ਜੀ, ਤੁਹਾਡੇ ਸਾਹਮਣੇ ਕੈਮਰੇ ਮੈਨ ਨੂੰ ਕਹਿੰਦੇ ਕਿ ਦਿਖਾ ਦੇਵੇ ਕਿੰਨੀ ਗੰਦਗੀ ਪਈ ਹੈ ਸੜਕ ਤੇ ਜੀ।
ਇੱਕ ਮਿੰਟ ਰੁਕ ਜਿਓ। ਮਾਤਾ ਜੀ, ਆਟੋ 'ਚ ਜਾਣ ਲੱਗੇ ਕਿੰਨੀ ਕੁ ਤਕਲੀਫ
ਬਹੁਤੀ ਹੁੰਦੀ ਆ, ਬੜੀ ਦਿੱਕਤ ਹੁੰਦੀ ਆ ਸਾਨੂੰ ਤਾਂ, ਬਹੁਤ ਹੀ ਜ਼ਿਆਦਾ ਹੁੰਦੀ ਆ। ਡਰ ਲੱਗਦਾ ਰਹਿੰਦਾ ਆਟੋ ਦੇ ਵਿੱਚ ਹੀ ਨਾ ਨਿਕਲ ਜਾਈਏ, ਐਡੇ ਐਡੀਆਂ ਉਖਲੀਆਂ ਨੇ, ਹਾਂ।
ਡਰ ਲੱਗਦਾ ਆਟੋ 'ਚ?
ਬਥੇਰਾ ਡਰ ਲੱਗਦਾ। ਇੱਥੇ ਤਾਂ ਕਹਿੰਦੇ ਤੁਰ ਕੇ ਚੱਲ ਜਾਈਏ, ਨਿਕਲ ਜਾਈਏ ਹੌਲੀ ਹੌਲੀ, ਆਟੋ 'ਚ ਨਾ ਬੈਠੀਏ।
ਤੇ ਜਿਹੜੇ ਆਟੋ 'ਚ ਸਵਾਰ ਵੀ ਨੇ, ਉਹਨਾਂ ਨੂੰ ਵੀ ਇੰਨੀ ਤਕਲੀਫ ਹੁੰਦੀ ਹੈ ਕਿ ਕਿਤੇ ਆਟੋ 'ਚੋਂ ਡਿੱਗ ਨਾ ਜਾਈਏ। आप भी बेटा रोज सफर करते हो ऑटो?
हाँ जी सर।
अच्छा, जब ऑटो में सफर करते हो, सेफ समझते हो?
नहीं सर, ऑटो पलटने का डर होता है यहाँ पे। ऑटो पलट जाते हैं। बारिश में तो और दिक्कत होती है सर, पानी इतना इतना खड़ा हो जाता है कि पानी ऑटो नहीं मिलते जल्दी। यहाँ ऑटो को बहुत पंगा है सर, ऑटो पलट जाते हैं, उल्टे पलटे हो जाते हैं। यहाँ से लेके सर वो आगे तक सड़क सारी ऐसी खराब है। ऑटो, मेरा खुद का ऑटो वहाँ पे पलटा, मेरे को चोटें लगी, सारी लगी।
चोट लग गई थी?
और सर, बहुत चोटें लगी मेरे को। अब जाके मैं ठीक हुई। अभी पीछे बारिश में मेरा ऑटो पलट गया था।
अच्छा, क्या आप सरकार से उम्मीद क्या करते हो? कम से कम अच्छी सड़कें तो मिलनी चाहिए।
सर, मिलनी चाहिए, अच्छी सड़कें की उम्मीद रखते हैं, पर सरकार सुनती कहाँ है हमारी। सड़कें तो अच्छी होनी चाहिए कम से कम। ट्रैफिक भी लग जाता है इसकी वजह से। बारिश में तो बहुत दिक्कत होती है हमें आने जाने में।
ਜਿਹੜੇ ਲੋਕ ਆਉਣ ਜਾਣ ਵਾਲੇ ਨੇ, ਉਹਨਾਂ ਨੂੰ ਵੀ ਖਾਸੀ ਦਿੱਕਤ ਪਰੇਸ਼ਾਨੀ ਹੁੰਦੀ ਹੈ। ਵੀਰਾ ਜੀ, ਸੜਕਾਂ ਦਾ ਕੀ ਹਾਲ ਹੈ?
ਬਹੁਤ ਬੁਰਾ ਹਾਲ ਵੀਰੇ, ਬਹੁਤ ਜ਼ਿਆਦਾ ਹੀ ਬੁਰਾ ਹਾਲ ਆ।
ਅੱਛਾ, ਰੋਜ਼ ਜਿਹੜੇ ਕੰਮ ਕਰਨ ਵਾਲੇ ਆ ਜਾਂ ਤੁਹਾਡੀਆਂ ਗੱਡੀਆਂ ਲਈ, ਇਹਨਾਂ ਨੂੰ ਕਿੰਨਾ ਕੁ ਨੁਕਸਾਨ?
ਗੱਡੀਆਂ ਦਾ ਬਹੁਤ ਨੁਕਸਾਨ ਆ, ਬਹੁਤ ਵੱਡੇ ਵੱਡੇ ਖੱਡੇ ਆ, ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਆ। ਬਾਕੀ ਯਾਰ ਬੁਰਾ ਹੀ ਹਾਲ ਆ ਸੜਕਾਂ ਦਾ, ਬਹੁਤ ਬੁਰਾ ਹਾਲ ਆ।
ਸੜਕਾਂ ਦਾ ਬੁਰਾ ਹਾਲ ਹੈ, ਸਾਫ ਸਫਾਈ ਦਾ ਬੁਰਾ ਹਾਲ ਹੈ, ਔਰ ਸਭ ਤੋਂ ਬੜੀ ਗੱਲ, ਉਹ ਜਿਹੜੇ ਵਾਅਦੇ ਕੀਤੇ ਸੀਗੇ ਨੈਸ਼ਨਲ ਹਾਈਵੇ ਨੇ, ਉਹ ਵਾਅਦੇ ਕਿੱਥੇ ਚਲੇ ਗਏ? ਉਹ ਵਾਅਦਿਆਂ ਦੇ ਉੱਤੇ ਆਖਰ ਕਿਉਂ ਅਮਲ ਨਹੀਂ ਹੋ ਰਿਹਾ? ਹੁਣ ਤਾਂ ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਜਿਹੜਾ ਹੈ ਚੇਤਾਵਨੀ ਦਿੱਤੀ ਸੀਗੀ ਅੱਜ ਤੋਂ 20-25 ਦਿਨ ਪਹਿਲਾਂ, ਔਰ ਅਸੀਂ ਵਾਅਦਾ ਕੀਤਾ ਸੀਗਾ ਤੁਹਾਡੇ ਨਾਲ ਕਿ ਤੁਹਾਨੂੰ ਅੱਜ ਜਿਹੜਾ ਇਹਦੀ ਤਸਵੀਰ ਦੁਬਾਰਾ ਤੋਂ ਦਿਖਾਵਾਂਗੇ ਕਿ ਕੀ ਵਾਕਈ ਹਾਲਾਤ ਬਦਲੇ। ਇੱਥੇ ਕੋਈ ਵੀ ਹਾਲਾਤ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ। ਜੋ ਵਾਅਦਾ ਕੀਤਾ ਗਿਆ ਸੀਗਾ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕਿ 15 ਦਿਨਾਂ 'ਚ ਸਭ ਕੁਝ ਠੀਕ ਕਰਕੇ ਦਵਾਂਗੇ, ਨਾ ਇੱਥੇ ਟੋਏ ਚੱਕੇ ਗਏ। ਬਾਬਾ ਜੀ, ਸੜਕਾਂ ਦੇ ਵਿੱਚ ਟੋਏ ਚੱਕਦੇ?
ਨਹੀਂ ਜੀ ਨਹੀਂ, ਬਹੁਤ ਬੁਰਾ ਹਾਲ ਹੈ।
ਕਿੰਨਾ ਕੁ ਮੁਸ਼ਕਲ ਹੈ?
ਬਹੁਤ ਜ਼ਿਆਦਾ ਜੀ।
ਹਾਲਾਤ ਕੀ ਹੈ ਸੜਕਾਂ ਦੇ?
ਬਹੁਤ ਜ਼ਿਆਦਾ ਬੁਰੀ ਹਾਲਤ ਹੈ ਜੀ, ਗੱਡੀਆਂ ਟੁੱਟ ਗਈਆਂ, ਬੁਰੀ ਹਾਲਤ ਹੈ। ਹੁਣ ਸ਼ੋਕਰ ਪਾਉਣ ਚੱਲਿਆ ਗੱਡੀ ਦੇ, ਬਹੁਤ ਬੁਰੀ ਹਾਲਤ ਹੈ।
ਸੁਣਵਾਈ ਕਿਉਂ ਨਹੀਂ ਹੋ ਰਹੀ?
ਸੁਣਵਾਈ ਦੇਖੋ ਜੀ, ਸਰਕਾਰ ਝਾੜੂ ਦੀ ਹੈ ਤਾਂ ਕੀ ਕਹਿ ਸਕਦੇ ਹਾਂ, ਕੋਈ ਕਰ ਨਹੀਂ ਰਹੇ, ਕੰਨਾਂ ਜੂੰ ਸਰਕਦੀ ਨਹੀਂ ਹੁੰਦੀ, ਜਦੋਂ ਮਰਜ਼ੀ ਹੋ ਜਾਵੇ।
ਮੁਸ਼ਕਿਲ ਆਉਂਦੀ ਹੈ ਇੱਥੋਂ ਨਿਕਲਣ ਲਈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੱਥੇ ਦੇਖ ਲਓ, ਸਾਹਮਣੇ ਦੇਖ ਲਓ, ਟੋਏ ਟਿੱਬੇ, ਬਹੁਤ ਹੀ ਬੁਰੀ ਹਾਲਤ ਹੈ। ਅੱਜ ਲੱਗੇ ਉਧਰ ਟੋਏ ਟਿੱਬੇ ਭਰਨ ਵਾਸਤੇ ਤੇ ਅੱਗੇ ਹਾੜ ਦੇ ਵਿੱਚ ਲੋਕਾਂ ਦੇ ਠਾਹ ਠਾਹ ਵੱਜਦੀਆਂ ਗੱਡੀਆਂ, ਬੁਰੀ ਹਾਲਤ ਲੋਕਾਂ ਦੀ, ਬਹੁਤ ਜ਼ਿਆਦਾ ਬੁਰੀ ਹਾਲਤ ਹੈ।
ਤਾਂ ਜਿਹੜੇ ਟੋਇਆਂ ਨੂੰ ਅੱਜ ਤੋਂ 25 ਦਿਨ ਪਹਿਲਾਂ ਭਰਨ ਦੀ ਗੱਲ ਕੀਤੀ ਗਈ ਸੀ, ਪੈਚ ਵਰਕ ਦੀ ਗੱਲ ਕੀਤੀ ਗਈ ਸੀਗੀ, ਇੰਨਾ ਗੰਦਗੀ ਨੂੰ ਹਟਾਉਣ ਦੀ ਗੱਲ ਕੀਤੀ ਗਈ ਸੀਗੀ ਔਰ ਡਿਵਾਈਡਰ ਬਣਾਉਣ ਦੀ ਗੱਲ ਕੀਤੀ ਗਈ ਸੀ, ਇਸ ਦੇ ਵਿੱਚੋਂ ਇੱਕ ਵੀ ਵਾਅਦਾ ਪੂਰਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਦੇਖਣਾ ਹੋਏਗਾ ਕਿ ਹੁਣ ਦਲਜੀਤ ਸਿੰਘ ਗਰੇਵਾਲ ਭੋਲਾ ਦੁਬਾਰਾ ਕਦੋਂ NHAI ਦੇ ਅਫਸਰਾਂ ਨੂੰ ਚੇਤਾਵਨੀ ਦਿੰਦੇ ਨੇ ਤੇ ਕਦੋਂ ਕੁੰਭਕਰਨੀ ਨੀਂਦ ਸੁੱਤਾ ਪਿਆ NHAI ਇੱਥੇ ਆ ਕੇ ਘੱਟੋ ਘੱਟ ਪੈਚ ਵਰਕ ਕਰ ਦਿੰਦਾ ਹੈ, ਸੜਕਾਂ ਦੇ ਟੋਏ ਭਰ ਦਿੰਦਾ ਹੈ, ਗੰਦਗੀ ਹਟਾ ਦਿੰਦਾ ਹੈ ਔਰ ਇੱਥੇ ਜਮਾ ਗੰਦਾ ਪਾਣੀ ਜਿਹੜਾ ਹੈ ਉਹ ਸਾਫ਼ ਕਰ ਦਿੰਦਾ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.